ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਮੀਂਹ ਪਵੇ, ਜ਼ਰੂਰ ਪਵੇਗਾ। ਮੀਂਹ ਦਾ ਪੈਣਾ ਤੁਹਾਡੀ ਵਿਸ਼ਵਾਸ ਭਰੀ ਉਡੀਕ ਉੱਤੇ ਨਿਰਭਰ ਕਰਦਾ ਹੈ। ਤੁਹਾਡੀ ਸੋਚ ਵਿੱਚੋਂ ਉਹੀ ਕੁਝ ਉਪਜੇਗਾ ਜੋ ਕੁਝ ਤੁਸੀਂ ਬੀਜੋਗੇ। ਤੁਹਾਡੇ ਵਿਸ਼ਵਾਸ ਹੀ ਤੁਹਾਡੇ ਆਲੇ ਦੁਆਲੇ ਦੇ ਵਾਤਾਵਰਣ ਸਿਰਜਦੇ ਹਨ। ਜੀਵਨ ਅਤੇ ਸੰਸਾਰ ਦਾ ਸੋਹਣਾ ਹੋਣਾ ਤੁਹਾਡੇ ਵਿਸ਼ਵਾਸਾਂ ਉੱਤੇ, ਤੁਹਾਡੇ ਭਰੋਸੇ ਉੱਤੇ ਅਤੇ ਤੁਹਾਡੇ ਦ੍ਰਿਸ਼ਟੀਕੋਣ ਉੱਤੇ ਨਿਰਭਰ ਕਰਦਾ ਹੈ। ਸਿਆਣਪ ਨਾਲੋਂ ਦ੍ਰਿਸ਼ਟੀਕੋਣ ਵਧੇਰੇ ਮਹੱਤਵਪੂਰਨ ਹੁੰਦੀ ਹੈ। ਜੇਲ੍ਹ ਦੀਆਂ ਸੀਖਾਂ ਪਿੱਛੇ ਖਲੋਤਿਆਂ ਕੋਠੜੀ ਦੀ ਛੱਤ ਜਾਂ ਅਸਮਾਨ ਦੋਵੇਂ ਵੇਖੇ ਜਾ ਸਕਦੇ ਹਨ। ਇਹ ਤੁਹਾਡੇ ਦ੍ਰਿਸ਼ਟੀਕੋਣ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਛੱਤ ਵੇਖਦੇ ਹੋ ਜਾਂ ਆਸਮਾਨ। ਸਾਡਾ ਜੀਵਨ ਸਾਡੇ ਦ੍ਰਿਸ਼ਟੀਕੋਣ ਦਾ ਹੀ ਪ੍ਰਕਾਸ਼ ਹੈ। ਆਪਣੇ ਦ੍ਰਿਸ਼ਟੀਕੋਣ ਨੂੰ ਬਦਲ ਕੇ ਅਸੀਂ ਯਥਾਰਥ ਦਾ ਰੂਪ ਬਦਲ ਸਕਦੇ ਹਾਂ, ਹਨੇਰੇ ਨੂੰ ਪ੍ਰਕਾਸ਼ ਵਿੱਚ ਬਦਲ ਸਕਦੇ ਹਾਂ। ਲੋਕਾਂ ਵਿੱਚ ਅੰਤਰ ਉਹਨਾਂ ਦੇ ਵਿਸ਼ਵਾਸਾਂ ਕਾਰਨ ਹੀ ਹੁੰਦਾ ਹੈ। ਇਹ ਅੰਤਰ ਬਹੁਤ ਥੋੜਾ ਹੀ ਹੁੰਦਾ ਹੈ, ਪਰ ਵੱਡੀ ਗੱਲ ਇਹ ਹੁੰਦੀ ਹੈ ਕਿ ਕਿਸੇ ਦੇ ਵਿਸ਼ਵਾਸ ਹਾਂ ਪੱਖੀ ਹਨ ਤੇ ਕਈਆਂ ਦੇ ਨਾ ਪੱਖੀ। ਬਾਕੀ ਸਭ ਅੰਤਰ ਇਸ ਮੁੱਖ ਅੰਤਰ ਦੇ ਅਧੀਨ ਵਿਚਰਦੇ ਹਨ। ਆਪਣੇ ਵਿਸ਼ਵਾਸਾਂ ਅਤੇ ਆਦਰਸ਼ਾਂ ਨੂੰ ਤਿਆਗਣ ਕਾਰਨ ਹੀ ਮਨੁੱਖ ਆਤਮ ਵਿਸ਼ਵਾਸ ਵਿਹੂਣਾ ਹੋਣ ਦਾ ਕਾਰਨ ਕਰਕੇ ਬੁੱਢਾ ਹੋ ਜਾਂਦਾ ਹੈ। ਯਾਦ ਰੱਖਣ ਵਾਲੀ ਗੱਲ ਇਹ ਹੈ ਕਿ ਅਸੀਂ ਉਤਨਾ ਹੀ ਖੁਸ਼ ਹੋ ਸਕਦੇ ਹਾਂ ਜਿੰਨਾ ਖੁਸ਼ ਹੋਣ ਦੀ ਸਾਡੇ ਵਿੱਚ ਹਿੰਮਤ ਹੈ, ਯੋਗਤਾ ਹੈ ਅਤੇ ਸਮਰੱਥਾ ਹੈ। ਜ਼ਿੰਦਗੀ ਨੂੰ ਚਿੰਤਾਵਾਂ ਅਤੇ ਫਿਕਰਾਂ ਦੇ ਹਵਾਲੇ ਨਹੀਂ ਕੀਤਾ ਜਾ ਸਕਦਾ। ਜ਼ਿੰਦਗੀ ਬਿਮਾਰੀਆਂ ਦੇ ਲੇਖੇ ਨਹੀਂ ਲਾਈ ਜਾ ਸਕਦੀ। ਉਤਸ਼ਾਹ ਨਾਲ ਹਾਰ ਨੂੰ ਜਿੱਤ ਵਿੱਚ ਬਦਲਿਆ ਜਾ ਸਕਦਾ ਹੈ। ਜੇ ਤੁਸੀਂ ਬਿਮਾਰ ਹੋ ਤਾਂ ਆਪਣੇ ਠੀਕ ਹੋਣ ਦੀ ਇੱਕ ਤਾਰੀਖ ਮਿੱਥ ਲਵੋ ਅਤੇ ਉਸ ਉਪਰੰਤ ਬਿਮਾਰ ਹੋਣ ਤੋਂ ਇਨਕਾਰ ਕਰ ਦੇਵੋ। ਇਵੇਂ ਕਰਕੇ ਵੇਖੋ ਕੀ ਹੁੰਦਾ ਹੈ। ਅਤੀਤ ਦੇ ਕਾਲੇ ਪਰਛਾਵੇਂ ਨਾਲ ਭਵਿੱਖ ਦਾ ਸੂਰਜ ਨਹੀਂ ਵੇਖਿਆ ਜਾ ਸਕਦਾ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਸਾਡੇ ਕੱਲ੍ਹ ਦੇ ਨੁਹਾਰ ਸਾਡੇ ਅਜੋਕੇ ਵਿਸ਼ਵਾਸਾਂ ਅਤੇ ਸ਼ੰਕਿਆਂ ਉੱਤੇ ਨਿਰਭਰ ਕਰਦੀ ਹੈ। ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਸਫਲਤਾ, ਖੁਸ਼ੀ ਅਤੇ ਸੰਤੋਖ ਕਿਸੇ ਮੰਜ਼ਿਲ ਦਾ ਨਾਂ ਨਹੀਂ, ਇਹ ਯਾਤਰਾ ਦੇ ਢੰਗ ਹਨ। ਉਸਾਰੂ ਦ੍ਰਿਸ਼ਟੀਕੋਣ ਨਾਲ ਹੀ ਉਸਾਰੂ ਸੋਚ ਉਪਜਦੀ ਹੈ। ਉਸਾਰੀ ਕੋਈ ਵੀ ਹੋਵੇ, ਉਹ ਉਸਾਰੂ ਸੋਚ ਨਾਲ ਹੀ ਸੰਭਵ ਹੁੰਦੀ ਹੈ।